ਕੋਲ ਇੱਕ ਬੜਾ ਦਰਦਨਾਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਸਿੰਘ ਸਰਦਾਰ ਮੁੰਡਿਆਂ ਦੀ ਮੌਤ ਹੋਈ ਹੈ। ਮੌਤ ਵੀ ਬੜੀ ਦਰਦਨਾਕ ਹੈ। ਦਰਅਸਲ ਇਹ ਫਤਿਹਗੜ੍ਹ ਚੂੜੀਆਂ ਤੇ amritsar ਤੋਂ ਇਕੱਠੇ ਹੋ ਕੇ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਜਾ ਰਹੇ ਸੀਗੇ ਔਰ ਦੋ ਗੱਡੀਆਂ ਦੇ ਵਿੱਚ ਭਰ ਕੇ ਜਾ ਰਹੇ ਸੀਗੇ ਔਰ ਰਾਸਤੇ ਦੇ ਵਿੱਚ ਐਲਪੀਯੂ ਦੇ ਕੋਲ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਕੋਲ ਗੱਡੀ ਪੈਂਚਰ ਹੁੰਦੀ ਹੈ ਤੇ ਸਿੰਘ ਸਰਦਾਰਾਂ ਨੇ ਆਪ ਦੀ ਗੱਡੀ ਨੂੰ ਪੈਂਚਰ ਲਾਇਆ ਤੇ ਜਦੋਂ ਗੱਡੀ 'ਚ ਚੜਨ ਲੱਗੇ ਤਾਂ ਪਿੱਛੋਂ ਆਉਂਦੀ ਕਾਰ ਨੇ ਇਹਨਾਂ ਦੋ ਮੁੰਡਿਆਂ ਨੂੰ ਉਡਾ ਦਿੱਤਾ। ਬਾਅਦ ਵਿੱਚ ਪਤਾ ਲੱਗਾ ਜਿਹੜੀ ਪਿੱਛੋਂ ਕਾਰ ਆ ਰਹੀ ਸੀ ਉਹ amritsar ਤੋਂ ਆ ਰਹੀ ਸੀਗੀ ਔਰ amritsar ਦੀ ਇਸ ਕਾਰ ਦੇ ਵਿੱਚ ਸ਼ਰਾਬ ਪੀ ਕੇ ਮੁੰਡੇ ਚਲਾ ਰਹੇ ਸੀਗੇ ਔਰ ਕਾਰ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਸੀ, ਯਾਨੀ ਕਿ ਕਿਸੇ ਦੀ ਸ਼ਰਾਬ ਕਿਸੇ ਦੇ ਉੱਤੇ ਮਹਿੰਗੀ ਪਈ। ਹੱਸਦੇ ਵਸਦੇ ਘਰ ਲੁੱਟ ਗਏ। ਮਾਪਿਆਂ ਦੇ ਜਵਾਨ ਪੁੱਤ ਜਿਹੜੇ ਕਿ ਦਰਸ਼ਨਾਂ ਦੇ ਲਈ, ਦਿਦਾਰਿਆਂ ਦੇ ਲਈ ਜਾ ਰਹੇ ਸੀਗੇ, ਉਹਨਾਂ ਦੀ ਦਰਦਨਾਕ ਮੌਤ ਹੋ ਗਈ ਹੈ। amritsar ਤੇ ਫਤਿਹਗੜ੍ਹ ਚੂੜੀਆਂ ਤੋਂ ਇਹ ਮੁੰਡੇ ਆਏ ਸੀਗੇ। ਇੱਕ ਮੁੰਡੇ ਦੀ ਉਮਰ ਤੇਤੀ ਸਾਲ ਹੈ ਔਰ ਦੂਸਰੇ ਦੀ ਉਮਰ ਅਠਾਈ ਉਨੱਤੀ ਸਾਲ ਦੱਸੀ ਜਾ ਰਹੀ ਹੈ। ਫਿਲਹਾਲ ਇਹ ਬਹੁਤ ਦਰਦਨਾਕ ਹਾਦਸਾ ਪੰਜਾਬ ਦੇ ਕੋਲ ਵਾਪਰਿਆ, ਪੰਜਾਬ ਦਾ ਆ ਔਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਬਿਲਕੁਲ ਫਗਵਾੜਾ ਦੇ ਕੋਲ, ਉੱਥੇ ਜਾ ਕੇ ਮੁੰਡਿਆਂ ਦੀ ਗੱਡੀ ਪੈਂਚਰ ਹੁੰਦੀ ਹੈ। ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਜਾ ਰਹੇ ਸੀ ਉਹ। ਗੱਡੀ ਨੂੰ ਸੁਭਾਅ ਹੈ ਜਦੋਂ ਆਪਾਂ ਕਹਿ ਲਈਏ ਵੀ ਪੈਂਚਰ ਲਾਉਣ ਲੱਗ ਪਏ, ਪਰ ਰਾਸਤੇ ਦੇ ਵਿੱਚ ਪਿੱਛੋਂ ਆਉਂਦੀ ਕਾਰ ਜਦੋਂ ਪੈਂਚਰ ਲਾ ਕੇ ਉਹ ਗੱਡੀ 'ਚ ਬੈਠਣ ਲੱਗਿਆ ਆਪਣਾ ਸਮਾਨ ਪੱਲਾ ਸਾਂਭ ਕੇ, ਤਾਂ ਫਿਲਹਾਲ ਪਿੱਛੋਂ ਆਉਂਦੀ ਕਾਰ ਨੇ ਇੰਨੀ ਜ਼ਬਰਦਸਤ ਟੱਕਰ ਮਾਰੀ ਕਿ ਉਹਨਾਂ ਦੋਨਾਂ ਨੌਜਵਾਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਔਰ ਇਹ ਗੱਡੀ ਚਾੜ ਦਿੱਤੀ ਪਿੱਛੋਂ ਜਿਹੜੀ ਆ, ਉਹਨਾਂ ਨੇ ਬਹੁਤ ਦਾਰੂ ਪੀਤੀ ਹੋਈ ਸੀ, ਗੱਡੀ ਦੇ ਵਿੱਚ ਦਾਰੂ ਦੀਆਂ ਬੋਤਲਾਂ। ਫਿਲਹਾਲ ਦੱਸਿਆ ਜਾ ਰਿਹਾ ਕਿ ਹਰਮਨ ਸਿੰਘ ਤੇ ਦਮਨ ਪੁੱਤਰ ਅਵਤਾਰ ਸਿੰਘ, ਇੱਕ ਤੇਤੀ ਸਾਲਾਂ ਦਾ ਮੁੰਡਾ ਸੀਗਾ ਔਰ ਦੂਸਰਾ ਮੁੰਡਾ ਜਿਹੜਾ ਉਹ ਅਠਾਈ ਉਨੱਤੀ ਸਾਲਾਂ ਦਾ ਦੱਸਿਆ ਜਾ ਰਿਹਾ ਔਰ ਦੂਸਰੇ ਨੌਜਵਾਨ ਦਾ ਨਾਮ ਨਰਿੰਦਰ ਸਿੰਘ ਸ਼ੌਂਕੀ ਭਾਟੀਆ ਪੁੱਤਰ ਹਰਪਾਲ ਸਿੰਘ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਸੀ। ਤੁਸੀਂ ਦੇਖੋ ਵੀ ਅਕਸਰ ਸਾਡੇ ਘਰਾਂ ਚੋਂ ਵੀ ਨੌਜਵਾਨ ਉੱਠ ਕੇ ਦਰਸ਼ਨ ਦਿਦਾਰਿਆਂ ਦੇ ਲਈ ਆਪਣੀਆਂ ਗੱਡੀਆਂ ਤਿਆਰ ਕਰਦੇ ਨੇ, ਜਾਂਦੇ ਨੇ ਔਰ ਖੁਸ਼ੀ-ਖੁਸ਼ੀ ਵਾਪਸ ਵੀ ਆਉਂਦੇ ਆ ਤੇ ਮਾਪੇ ਵੀ ਡੱਕਦੇ ਨਹੀਂ ਕਿ ਚਲੋ ਦਰਸ਼ਨ ਦਿਦਾਰਿਆਂ ਲਈ ਜਾਂਦੇ ਆ, ਪਰ ਇਹ ਸ਼ਰਾਬ, ਕਿਸੇ ਦੀ ਸ਼ਰਾਬ ਕਿਸੇ ਦਾ ਘਰ ਉਜਾੜ ਦਿੰਦੀ ਹੈ। ਹੁਣ ਇਹ ਆਪਸ ਦੇ ਵਿੱਚੋਂ ਤਾਂ ਆਨੰਦ ਲੈਂਦੇ ਹੋਣੇ ਸ਼ਰਾਬ ਦਾ, ਪਰ ਉਹਨਾਂ ਨੇ ਇਹ ਨਹੀਂ ਸੋਚਿਆ ਵੀ ਜਿਹੜੇ ਵਿਚਾਰੇ ਰਾਹਗੀਰ ਆ, ਕਿਉਂਕਿ ਬਿਲਕੁਲ ਰਾਹ ਦੇ ਨਾਲ ਉਹ ਆਪਣੀ ਕਾਰ ਲਾ ਕੇ ਖੜੇ ਸੀਗੇ ਔਰ ਜਦੋਂ ਉਹ ਚੜਨ ਲੱਗੇ ਪੈਂਚਰ ਲਾ ਕੇ ਤਾਂ ਉਸਨਾਂ ਨੇ ਪਿੱਛੋਂ ਦੀ ਕਾਰ ਚਾੜ ਦਿੱਤੀ ਹੈ। ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਪਰਿਵਾਰ ਗੁਰਸਿੱਖ ਪਰਿਵਾਰ ਹੈ, ਇਹ ਸਿੰਘ ਸਰਦਾਰ ਮੁੰਡੇ ਆ ਜਿਨ੍ਹਾਂ ਦੇ ਜਿਹੜਾ ਘਾਟਾ ਕਦੀ ਪੂਰਾ ਨਹੀਂ ਹੋਣਾ ਹੈਗਾ। ਫਿਲਹਾਲ ਇਹ ਤਸਵੀਰ ਦੇਖ ਕੇ ਆਪਣੇ ਆਪ ਹਾਂ ਜੋ ਉੱਭਰਦੀ ਹੈ ਕਿ ਕਿਵੇਂ ਕੋਈ ਜਿਹੜਾ ਆ ਉਹਦੀ ਕਿਸੇ ਦੀ ਗਲਤੀ ਦੇ ਨਾਲ ਕੋਈ ਅਣਿਆਈ ਮੌਤ ਮਰ ਜਾਂਦਾ ਹੈ ਔਰ ਇਹ ਤਸਵੀਰਾਂ ਦੇਖ ਕੇ ਆਪਣਾ ਦਿਲ ਦੁਖਦਾ ਆ ਕਿ ਕਿਵੇਂ ਕੋਈ ਜਿਹੜਾ ਆ ਕਿਸੇ ਦੇ ਨਾਲ ਇਦਾਂ ਕਰ ਸਕਦਾ। ਫਿਲਹਾਲ ਉਹ ਮੌਕੇ ਦੀ ਤਸਵੀਰ ਵੀ ਆ, ਘਰ ਪਹੁੰਚੀਆਂ ਮ੍ਰਿਤਕ ਦੇਹਾਂ, ਪਰਿਵਾਰ ਪਿੰਡ ਜਿਹੜਾ ਆ ਉਹਨਾਂ ਦਾ ਵਾਰਡ ਨੰਬਰ ਸੱਤ ਦੇ ਆ ਫਤਿਹਗੜ੍ਹ ਚੂੜੀਆਂ ਦੇ, ਉਹ ਦੇਖਿਆ ਨਹੀਂ ਜਾਂਦਾ। ਦੇਖੋ ਕਿਵੇਂ ਪੂਰਾ ਪਿੰਡ ਇਕੱਠਾ ਹੋ ਗਿਆ ਇਸ ਦੁੱਖ ਦੀ ਘੜੀ 'ਚ।